ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਤੇ ਮੈਮ, ਦਰਸ਼ਕਾਂ ਨੂੰ ਦੱਸਿਓ ਆਪਣੇ ਬਾਰੇ, ਕੀ ਕੀ ਆਪਣੇ ਲਵੇ ਮਿਲਦਾ ਉਰੇ?
ਸਰ, ਸਾਡੇ ਕੋਲ ਮਿਲਦੇ ਨੇ ਇੱਤਰ।
ਹਾਂਜੀ।
ਫਰੈਗਰੈਂਸ ਤੁਹਾਨੂੰ ਜਿਵੇਂ ਦੀ ਚਾਹੀਦੀ ਆ, ਉਵੇਂ ਜਿਹੀ ਮਿਲ ਜੂਗੀ ਸਾਡੇ ਕੋਲ।
ਅੱਛਾ, ਕਿੰਨੇ ਤਰ੍ਹਾਂ ਦੀ ਫਰੈਗਨੈਂਸ ਆ ਮੈਮ ਆਪਣੇ?
ਸਰ, ਸਾਡੇ ਕੋਲ ਚਾਰ ਸੌ ਗਿਆਰਾਂ ਤਰੀਕੇ ਦੇ ਇੱਤਰ ਮਿਲਦੇ ਨੇ ਜੀ।
ਠੀਕ ਹੈ ਜੀ।
ਬਾਕੀ ਤੁਸੀਂ ਜਿਵੇਂ ਦੀ ਬੋਲੋਗੇ, ਅਸੀਂ ਉਵੇਂ ਦੀ ਫਰੈਗਰੈਂਸ ਦੇ ਦਿੰਦੇ ਬਣਾ ਕੇ।
ਜੀ, ਤੇ ਦੱਸਿਓ ਦਰਸ਼ਕਾਂ ਨੂੰ ਕਿਹੜੀ ਕਿਹੜੀ ਫਰੈਗਨੈਂਸ ਕਿੰਨੇ ਤੋਂ ਸ਼ੁਰੂ ਹੁੰਦੀ ਹੈ ਤੇ ਕੀ ਕੀ ਪ੍ਰਾਈਜ਼ ਆ ਆਪਣਾ ਇਹਨਾਂ ਦਾ?
ਫਰੈਗਰੈਂਸ ਫਰੈਗਰੈਂਸ ਸਰ ਦੇਖੋ, ਸਾਡੇ ਕੋਲ ਜਿਹੜੇ ਅੱਜ ਕੱਲ੍ਹ ਟ੍ਰੈਂਡਿੰਗ 'ਚ ਚੱਲ ਰਹੇ ਨੇ, ਸ਼ਨਾਇਆ ਗੋਲਡ, ਗੁੱਚੀ ਫਲੋਰਾ, ਊਦ ਊਦ ਅਲ ਵਫਾ ਹੋ ਗਿਆ ਜੀ, ਰਾਇਲ ਊਦ ਹੋ ਗਿਆ, ਫਰੈਸ਼ ਫੀਲ ਹੋ ਗਿਆ।
ਜੀ ਜੀ ਜੀ
ਬਹੁਤ ਤਰੀਕੇ ਦੀ ਫਰੈਗਰੈਂਸ ਮਿਲ ਜਾਣਗੀਆਂ, ਜਿਵੇਂ ਤੁਸੀਂ ਥੱਕ ਜਾਓਗੇ ਦੇਖ ਦੇਖ ਕੇ।
ਜੀ। ਤੇ
ਪ੍ਰਾਈਜ਼ ਸਾਡੇ ਕੋਲ ਪੰਜਾਬ ਦੇ ਵਿੱਚ ਸਭ ਤੋਂ ਘੱਟ ਰੇਟ 'ਚ ਨੇਗੇ।
ਜੀ, ਲੈ ਵੀ ਦੋਸਤੋ, ਬਾਈ ਜੀ ਦਾ ਸਕਰੀਨ ਤੇ ਨੰਬਰ ਦੇ ਦਾਂਗੇ।
ਹਾਂਜੀ।
ਸਭ ਨਾਲੋਂ ਘੱਟ ਰੇਟ 'ਚ ਮੈਮ ਹੁਣੀ ਕਹਿ ਰਹੇ ਨੇ, ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਤੇ ਉਰੇ ਆ ਕੇ ਦੇਖੋ ਤੇ ਬਹੁਤ ਤਰ੍ਹਾਂ ਦੀ ਕੁਆਲਿਟੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਤੇ ਬਾਕੀ ਮੈਮ, ਇੱਕ ਗੱਡੀ 'ਚ ਟੰਗਣ ਵਾਸਤੇ ਤੁਸੀਂ ਕੀ ਆਈਟਮ ਸੀ, ਉਹ ਵੀ ਬਹੁਤ ਤੁਹਾਡੀ ਫੇਮਸ ਆ।
ਆਹ ਦੇਖੋ ਸਰ, ਇਹ ਤਾਂ ਸ਼ੀਸ਼ੇ ਹੀ ਬਾਹਲੀ ਸੋਹਣੀ ਲੱਗਦੀਆਂ ਨੇ।
ਜੀ ਜੀ। ਤੇ ਲੈ ਵੀ ਦੋਸਤੋ, ਆ ਤੁਸੀਂ ਦੇਖ ਸਕਦੇ ਹੋ, ਇਹ ਗੱਡੀ ਦੇ ਵਿੱਚ ਟੰਗਣ ਵਾਸਤੇ ਫਰੈਗਨੈਂਸ ਬਹੁਤ ਸੋਹਣੀ ਆਉਂਦੀ ਆ। ਤੇ ਬਾਕੀ ਮੈਮ ਹੁਣੀ ਦੱਸਣਗੇ। ਹਾਂਜੀ ਮੈਮ, ਇਹਦਾ ਦੱਸਿਓ ਪੂਰਾ ਦਰਸ਼ਕਾਂ ਨੂੰ ਕੀ ਇਹਦਾ ਸਿਸਟਮ ਆ।
ਸਰ, ਆਹ ਦੇਖੋ ਜੀ, ਇਹ ਨਾ ਸਿਰਫ ਤੁਸੀਂ ਜਾ ਕੇ ਗੱਡੀ ਦੇ ਸ਼ੀਸ਼ੇ 'ਚ ਟੰਗਣੀ ਹੁੰਦੀ ਹੈ।
ਜੀ ਜੀ ਜੀ।
ਇਹ ਜਦੋਂ ਹਿਲਦੀ ਹੈ ਨਾ, ਇਹਦੇ ਉੱਪਰ ਲੱਗੀ ਕੱਚੀ ਲੱਕੜ, ਇਹਦੇ ਫਰੈਗਰੈਂਸ ਆਉਂਦੀ ਹੈ, ਬੜੀ ਸੋਹਣੀ ਆਉਂਦੀ ਹੈ। ਇਹਦਾ ਉੱਡਣ ਦਾ ਕੋਈ ਚੱਕਰ ਨਹੀਂਗਾ।
ਜੀ। ਕਈ ਵਾਰ ਹਾਂ ਗੱਡੀ 'ਚੋਂ ਸਮੈਲ ਆਉਣ ਲੱਗ ਜੇ ਤਾਂ ਇਦਾਂ ਦਾ ਕੋਈ ਇਸ਼ੂ ਨਹੀਂ ਹੈਗਾ।
ਹਾਂਜੀ, ਨਹੀਂ ਜੀ।
ਠੀਕ ਹੈ, ਤੇ ਇਹਦਾ ਪ੍ਰਾਈਜ਼ ਮੈਮ ਕਿੰਨਾ?
ਪ੍ਰਾਈਸ ਸਰ ਛੇ ਸੌ ਰੁਪਏ ਬਸ।
ਠੀਕ ਹੈ। ਲੈ ਵੀ ਦੋ ਬਹਿ ਜਾ ਬਹਿ ਜਾ, ਤੁਹਾਡਾ ਸ਼ੂਟ ਲੈ ਲਾਂਗੇ ਵਿੱਚ, ਸ਼ੂਟ ਲੈ ਲਾਂਗੇ ਤੁਹਾਡਾ ਵੀ ਜੀ।
ਦੋਸਤੋ, ਰੇਟ ਬਹੁਤ ਵਧੀਆ ਨੇ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। nabha ਸ਼ਹਿਰ ਦੇ ਵਿੱਚ ਜੋ ਇਤਰਾਂ ਦਾ ਸ਼ੋਰੂਮ ਨਵਾਂ ਖੋਲ੍ਹਿਆ ਗਿਆ, ਮੈਮ ਹੁਣੀ ਤੁਹਾਨੂੰ ਉੱਥੇ ਦੋਸਤੋ ਮਿਲ ਜਾਣਗੇ। ਧੰਨਵਾਦ ਜੀ। ਬਾਕੀ ਹੋਰ ਵੀ ਵੈਰਾਈਟੀ ਦੇਖੋ ਅੱਗੇ।
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਨਾਭੇ ਸ਼ਹਿਰ ਦੇ ਵਿੱਚ ਤੁਹਾਨੂੰ ਦੁਬਈ ਦੀਆਂ ਖੰਜੂਰਾਂ ਮਿਲ ਜਾਣਗੀਆਂ। ਤੁਸੀਂ ਦੇਖ ਸਕਦੇ ਹੋ, ਦੁਬਈ ਜਾਣ ਦੀ ਤੁਹਾਨੂੰ ਲੋੜ ਨਹੀਂ। ਨਾਭੇ ਸ਼ਹਿਰ ਦੇ ਵਿੱਚ ਥੂਹੀ ਰੋਡ ਦੇ ਉੱਪਰ ਜੋ ਇਤਰਾਂ ਦੀ ਦੁਕਾਨ ਖੁੱਲ੍ਹੀ ਹੈ ਦੋਸਤੋ, ਨਵਾਂ ਸ਼ੋਰੂਮ ਖੋਲ੍ਹਿਆ ਉਰੇ, ਉੱਥੇ ਤੁਹਾਨੂੰ ਇਹ ਖੰਜੂਰਾਂ ਮਿਲ ਜਾਣਗੀਆਂ। ਮੈਮ, ਇਹਦਾ ਕਿਆ ਰੇਟ ਆ ਜੀ?
ਇਹਦਾ ਪੰਜ ਸੌ ਰੁਪਏ ਰੇਟ ਹੈ ਸਰ।
ਜੀ।
ਹਾਂਜੀ।
ਤੇ ਨਾਲ ਸ਼ਹਿਦ ਇਹ ਕਿੱਥੇ ਦਾ ਮੈਮ?
ਇਹ ਵੀ ਸਰ ਕਸ਼ਮੀਰ ਦੀ ਵਾਦੀਆਂ ਦਾ ਸ਼ਹਿਦ ਹੈ। ਇਹ ਬਹੁਤ ਵਧੀਆ ਹੈਗਾ, ਬੋਡੀ ਦੇ ਵਾਸਤੇ ਇੰਨੀ ਵਧੀਆ ਡਾਈਟ ਹੈ ਕਸ਼ਮੀਰ ਸ਼ਹਿਦ ਦੇ ਵਿੱਚ ਖਜੂਰੇ ਦੇ ਮੁਰੱਬੇ ਦੀ, ਬਹੁਤ ਜ਼ਿਆਦਾ।
ਜੀ ਜੀ ਜੀ।
ਜਿਹਦੇ ਸਰੀਰ ਦੇ ਵਿੱਚ ਜਾਨ ਨਾ ਹੋਵੇ, ਹੱਥ ਪੈਰ ਦੁਖਦੇ ਹੋਣ, ਉਹਨਾਂ ਦੇ ਵਾਸਤੇ ਬਹੁਤ ਵਧੀਆ ਡਾਈਟ ਹੈਗੀ। ਤੁਸੀਂ ਇੱਕ ਵਾਰੀ ਜ਼ਰੂਰ ਲੈ ਕੇ ਟਰਾਇਲ ਕਰਿਓ।
ਠੀਕ ਆ। ਲੈ ਵੀ ਦੋਸਤੋ, ਸਕਰੀਨ ਤੇ ਨੰਬਰ ਚੱਲ ਰਿਹਾ, ਜੇ ਕਿਸੇ ਨੇ ਮੰਗਵਾਉਣਾ ਹੋਵੇ ਤੇ ਆਨਲਾਈਨ ਵੀ ਮੈਡਮ ਡਿਲੀਵਰੀ ਹੋ ਜਾਂਦੀ ਹੈ ਜੀ।
ਹਾਂਜੀ ਸਰ।
ਤੇ ਨੰਬਰ ਦਿੱਤਾ ਹੋਇਆ ਸਕਰੀਨ ਦੇ ਉੱਪਰ ਦੋਸਤੋ, ਜੇ ਕਿਸੇ ਨੇ ਆਨਲਾਈਨ ਵੀ ਮੰਗਵਾਉਣੇ ਨੇ ਤਾਂ ਬਾਈ ਜੀ ਨਾਲ ਤੁਸੀਂ ਕਨੈਕਟ ਕਰ ਸਕਦੇ ਹੋ। ਧੰਨਵਾਦ ਜੀ।